ਪੰਜਾਬ ਅੰਦਰ ਲਗਾਤਾਰ ਸਬਜ਼ੀਆਂ ਦੇ ਭਾਅ ਆਸਮਾਨ ਛੂਹ ਰਹੇ ਨੇ। ਜੀ ਹਾਂ, ਜਿਸ ਕਰਕੇ ਗਰੀਬ ਲੋਕਾਂ ਦੀ ਪਹੁੰਚ ਤੋਂ ਜਿੱਥੇ ਸਬਜ਼ੀਆਂ ਬਾਹਰ ਹੋ ਰਹੀਆਂ ਨੇ, ਉੱਥੇ ਹੀ ਮੱਧ ਵਰਗੀ ਲੋਕਾਂ ਦੀ ਜੇਬ ਉੱਤੇ ਵੀ ਬੋਝ ਪੈ ਰਿਹਾ ਹੈ। ਇਸੇ ਦੌਰਾਨ ਬਠਿੰਡਾ ਦੇ ਸਮਾਜ ਸੇਵੀ ਅਤੇ ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਸਬਜ਼ੀਆਂ ਦੇ ਵਧੇ ਭਾਅ ਦੇ ਉੱਤੇ ਵੱਖਰੇ ਢੰਗ ਦੇ ਨਾਲ ਪ੍ਰਦਰਸ਼ਨ ਕਰਦੇ ਹੋਏ ਸਰਕਾਰ ਅਤੇ ਪ੍ਰਸ਼ਾਸਨ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ।
ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਤਾਂ ਲੁੱਟਿਆ ਜਾ ਰਿਹਾ ਸਾਨੂੰ। ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ 5, 7, 10 ਰੁਪਏ, ਵੱਧ ਤੋਂ ਵੱਧ 15, 20 ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ, ਉਹ ਸ਼ਾਮ ਨੂੰ 125, 150 ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ 200 ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ, ਉਹਦੇ ਅੰਦਰ ਕੇਲਿਆਂ ਦੇ ਰੇਟ ਚੜਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਨਰਾਤਿਆਂ 'ਚ ਜਿਹੜੇ ਕੇਲੇ ਹੈ, ਉਹ 100 ਰੁਪਏ ਕਿਲੋ ਵਿਕੇ ਹੈ। ਕੋਈ ਵਾਰਸ ਕਿਹੜਾ ਡੀਸੀ ਸਾਹਿਬ ਨਹੀਂ ਖਾਂਦੇ ਜਾਂ ਭਗਵੰਤ ਮਾਨ ਨਹੀਂ ਖਾਂਦਾ? ਸਾਰੀ ਸਰਕਾਰ ਵੀ ਖਾਂਦੀ, ਅਫਸਰ ਵੀ ਖਾਂਦੇ ਆ, ਸਾਰੇ ਹੀ ਖਾਂਦੇ ਆ। ਫਿਰ ਉਹਨਾਂ ਦਾ ਰੇਟ ਵੀ ਪੁੱਛ ਲਓ ਨਾ ਵੀ ਸਾਨੂੰ ਲੁੱਟ ਕਿਉਂ ਰਹੇ ਹੋ ਯਾਰ। ਮੈਂ ਤਾਂ ਹੁਣ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾਊਂਗਾ, ਮੇਰੀਆਂ ਭੈਣਾਂ ਮਾਵਾਂ ਤੋਂ ਸਾਈਨ ਕਰਾਊਂਗਾ, ਭਰਾਵਾਂ ਤੋਂ ਸਾਈਨ ਕਰਾਊਂਗਾ। ਇਹ ਭੂ ਮਾਫੀਆ ਨੂੰ ਅਸੀਂ ਹੁਣ ਖਤਮ ਕਰਕੇ ਹਟਾਂਗੇ, ਜਿਹੜੀ ਸਬਜ਼ੀ ਮਾਫੀਆ ਨੂੰ, ਸੌਰੀ, ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਥੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾਂ ਫੇਰ ਕੇ ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾਂ ਫੇਰੀਆਂ ਗਈਆਂ, ਤੇ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ?
ਪ੍ਰਧਾਨ ਜੀ, ਕੇਲਿਆਂ ਦੀ ਗੱਲ ਕਰੀਏ ਤਾਂ ਪਹਿਲਾਂ ਇਹ ਦਰਜਨ ਮਿਲਦੇ ਸੀ, ਹੁਣ ਤਾਂ ਇਹ
ਉਹ ਜਨਾਬ, ਮੈਂ ਹੁਣੇ ਤਾਂ ਤੁਹਾਨੂੰ ਕਹਿ ਕੇ ਹਟਿਆ, ਤੁਸੀਂ ਗੱਲ ਸੁਣੀ ਨਹੀਂ। ਘਰੇ ਭਾਬੀ ਨੇ ਨਰਾਤੇ ਰੱਖੇ ਸੀ ਤੇ ਕੀ ਭਾਅ ਲੈ ਗਏ ਸੀ ਕਿਲੋ? ਪਹਿਲਾਂ ਦਰਜਨ ਲੈ ਕੇ ਜਾਂਦੇ ਸੀ, ਆਪਣੀਆਂ ਮਾਵਾਂ ਦਰਜਨ ਲੈ ਕੇ ਜਾਂਦੀਆਂ ਸੀ ਨਾ, ਤੇ ਹੁਣ ਕਿਲੋ 150, 125 ਰੁਪਏ ਕਿਲੋ ਨਰਾਤਿਆਂ ਨੂੰ ਵਿਕੇ। ਮੇਰੀਆਂ ਭੈਣਾਂ ਨੂੰ ਗਲੀਆਂ ਦੇ ਅੰਦਰ ਸਰੇਆਮ ਸਬਜ਼ੀਆਂ ਵੇਚ ਕੇ ਲੁੱਟਿਆ ਜਾ ਰਿਹਾ ਹੈ। ਸਬਜ਼ੀ ਮੰਡੀ ਗਾਂਧੀ 'ਚ ਰੇਟ ਹੋਰ ਹੈ, ਗਾਂਧੀ ਮਾਰਕੀਟ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ ਤੇ ਹੋਰ ਹੈ, ਬੱਸ ਸਟੈਂਡ ਤੇ ਹੋਰ ਹੈ, ਪਰਸਰਾਮ ਨਗਰ 'ਚ ਹੋਰ ਹੈ, ਪ੍ਰਤਾਪ ਨਗਰ 'ਚ ਹੋਰ ਹੈ, ਮੁਲਤਾਨੀਆ ਰੋਡ ਤੇ ਹੋਰ ਹੈ। ਇਹਨਾਂ ਦਾ ਕੋਈ ਵਾਰਸ ਨਹੀਂ। ਰੇਟ ਨਿਰਧਾਰਤ ਜੇ ਲੋਕਡਾਊਨ ਵੇਲੇ ਕੀਤੇ ਸੀ, ਹੁਣ ਕਿਉਂ ਨਹੀਂ ਕਰਦੇ?
ਆਮ ਲੋਕ ਕਹਿੰਦੇ ਜੀ ਪਹਿਲਾਂ ਕਿਲੋ ਲੈ ਕੇ ਆਉਂਦੇ ਸੀ, ਹੁਣ ਪਾਈਆ ਲੈ ਕੇ ਆਉਂਦੇ ਆ।
ਮੈਂ ਤਾਂ ਕਹੀ ਨਾ, ਦੇਖੋ ਸਜਾਈ ਤਾਂ ਹੋਇਆ ਨਾ, ਦੇਖੋ ਨਾ, ਆ ਹੁਣ ਸ਼ਿਮਲਾ ਮਿਰਚ ਦੋ ਪੀਸ ਹੈ।
ਪਾਈਆ ਵੀ ਨਹੀਂ ਹੋਣੀ।
ਇਹਦੇ ਨਾਲ ਐ ਲਾ ਲਾ ਕੇ ਖਾ ਲਓ, ਐ ਚੱਟ ਲਓ, ਖਾਣ ਦੀ ਲੋੜ ਹੀ ਨਹੀਂ। ਆ ਹੁਣ ਤਾਂ ਜਦੋਂ ਗਿਫਟ ਵੀ ਦੇਣਾ ਨਾ, ਕੋਈ ਦੋ ਸਬਜ਼ੀਆਂ ਹਰੀ ਮਿਰਚਾਂ ਐ ਫੜਾ ਦਿਆ ਕਰੋ, ਕੋਈ ਗੋਭੀ ਦਾ ਪੀਸ ਫੜਾ ਦਿਆ ਕਰੋ, ਕੋਈ ਟਮਾਟਰ, ਕੋਈ ਗੰਢਾ। ਲਸਣ 400 ਰੁਪਏ ਕਿਲੋ, ਪਿਆਜ਼ ਹੁਣ ਦੇਖ ਲਓ 30 ਰੁਪਏ ਹੈ, ਆ 10 ਦਿਨਾਂ ਬਾਅਦ ਦੇਖ ਲਓ 130 ਰੁਪਏ ਹੋਊਗਾ। ਤੇ ਇਹ ਜਿਹਾ ਕੀ ਸੋਨਾ ਲਾ ਦਿੰਦੇ ਆ ਵੀ ਉਸ ਤੇ।
ਇਹ ਬੇਲਗਾਮ ਹੋਏ ਕਿਉਂ ਪਏ ਹੈ?
ਬੇਲਗਾਮ ਹੋਏ, ਕੋਈ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਲੋਕ ਜਾਗਣਗੇ ਤੇ ਮੈਂ ਦੱਸੂਗਾ। ਚਲੋ ਸਬਜ਼ੀ ਮੰਡੀ ਨੂੰ ਘੇਰਿਆ ਇਹਨਾਂ ਨੂੰ, ਮੈਂ ਦੱਸੂ ਕਿਵੇਂ ਲੁੱਟਦੇ ਹੋ। ਹਾਂ, ਉੱਥੇ ਬਹਿ ਕੇ ਚਾਰੇ ਗੇਟ ਬੰਦ ਕਰੂੰਗਾ ਸਬਜ਼ੀ ਮੰਡੀ ਦੇ, ਤੇ ਮੈਂ ਦੇਖੂੰ ਸਬਜ਼ੀ ਕਿਵੇਂ ਬਾਹਰ ਨਿਕਲਦੀ ਹੈ।